ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੌਧ ਸਿੰਘ ਸਾਹਿਬ ਜੀ। ਸਮੂਹ ਸ਼ਹੀਦ ਸਿੰਘ ਫੌਜਾਂ ਤੇ ਇਹਨਾਂ ਦੇ ਚਰਨਾਂ ਕਮਲਾਂ ਵਿੱਚ ਨਮਸਕਾਰ ਹੈ। ਆਦਿ ਨਿਰੰਜਣ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਕਲਗੀਧਰ ਸੁਆਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਹਾਜ਼ਰ ਨਾਜ਼ਰ ਪ੍ਰਤੱਖ ਸਤਿਗੁਰੂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਪਾਵਨ ਪਵਿੱਤਰ ਬਾਣੀ ਨੂੰ ਸਦਾ ਨਮਸਕਾਰ ਹੈ, ਜਿਸ ਬਾਣੀ ਨੂੰ ਪੜ੍ਹ ਸੁਣ ਕੇ ਖਾਲਸਾ ਜੀ ਜੀਵ ਦਾ ਉਧਾਰ ਹੁੰਦਾ ਹੈ, ਸੁੱਖ ਪ੍ਰਾਪਤ ਹੁੰਦਾ ਹੈ, ਕਲਿਆਣ ਹੁੰਦੀ ਹੈ। ਐਸੇ ਸਤਿਗੁਰਾਂ ਤੋਂ ਵਾਰਨੇ ਬਲਿਹਾਰਨੇ ਜਾਈਏ। ਸੋ ਸੱਚੇ ਪਾਤਸ਼ਾਹ ਮਹਾਰਾਜ ਖਾਲਸਾ ਜੀ ਪਰਉਪਕਾਰ ਕਰਨ ਵਾਸਤੇ ਪ੍ਰਗਟ ਹੋਏ ਹਨ, ਸਾਰੀ ਸ੍ਰਿਸ਼ਟੀ ਦਾ ਉਧਾਰ ਕਰਨ ਵਾਸਤੇ। ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਦਾ ਆਉਣਾ ਹੀ ਤਾਂ ਹੋਇਆ ਹੈ ਕਿ ਇਹ ਸਾਰੀ ਸ੍ਰਿਸ਼ਟੀ ਦਾ ਭਲਾ ਹੋ ਸਕੇ। ਖਾਲਸਾ ਜੀ ਮਹਾਰਾਜ ਜੀਆਂ ਦੇ ਆਉਣ ਤੋਂ ਪਹਿਲਾਂ ਇਸ ਧਰਤੀ ਉੱਤੇ ਜਿਹੜੇ ਇੰਨੀ ਮਹਿੰਗੀ ਬਾਣੀ ਹੈ, ਵੇਦ ਹਨ, ਸਿਮਰਤੀਆਂ ਹਨ, ਕੁਰਾਨ ਹਨ, ਪੁਰਾਣ ਹਨ, ਜਿਨ੍ਹਾਂ ਨੂੰ ਖਾਲਸਾ ਜੀ ਕੋਈ ਪੜ੍ਹ ਨਹੀਂ ਸੀ ਸਕਦਾ, ਆਮ ਬੰਦਾ ਨਹੀਂ ਸੀ ਪੜ੍ਹ ਸਕਦਾ। ਆਮ ਬੰਦੇ ਦੇ ਸਮਝਣ ਦੀ ਇਹ ਵੱਸ ਦੇ ਵਿੱਚ ਗੱਲ ਹੀ ਨਹੀਂ ਸੀ ਆਉਂਦੀ ਕਿ ਉਹ ਵੇਦਾਂ ਨੂੰ ਕੋਈ ਜਾਣ ਸਕਦਾ। ਸੋ ਇਸ ਕਰਕੇ ਖਾਲਸਾ ਜੀ ਪੁਰਾਣੇ ਲੋਕਾਂ ਨੂੰ ਗਿਆਨ ਹੀ ਨਹੀਂ ਸੀ ਕਿਤਿਓਂ ਮਿਲਦਾ ਵੀ ਰੱਬ ਨੂੰ ਪ੍ਰਾਪਤ ਕਿਵੇਂ ਕਰਨਾ ਹੈ। ਉਹਨਾਂ ਨੂੰ ਉਲਝਾਇਆ ਜਾਂਦਾ ਸੀ, ਠੱਗਿਆ ਜਾਂਦਾ ਸੀ। ਜਦੋਂ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਆਏ, ਮਹਾਰਾਜ ਨੇ ਪਰਉਪਕਾਰ ਕੀਤਾ, ਸੰਤਾਂ ਭਗਤਾਂ ਦੀ ਬਾਣੀ ਨੂੰ ਇਕੱਤਰ ਕੀਤਾ ਤੇ ਖਾਲਸਾ ਜੀ ਉਸ ਤੋਂ ਬਾਅਦ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਨੇ ਆਪ ਬਾਣੀ ਰਚੀ। ਪੰਜਵੇਂ ਸਤਿਗੁਰੂ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਉਹ ਬਾਣੀ ਨੂੰ ਇਕੱਤਰ ਕੀਤਾ ਤੇ ਖਾਲਸਾ ਜੀ ਬਿਲਕੁਲ ਸਰਲ ਤੇ ਸੌਖੀ ਭਾਸ਼ਾ ਦੇ ਵਿੱਚ ਬਾਣੀ ਉਚਾਰਨ ਕੀਤੀ ਤਾਂ ਜੋ ਹਰ ਕੋਈ ਪੜ੍ਹ ਸਕੇ। ਪਰ ਫਿਰ ਵੀ ਅਫਸੋਸ ਦੀ ਗੱਲ ਹੈ ਕਿ ਸਾਡੇ ਲੋਕ ਕਹਿਣਗੇ ਵੀ ਸਾਡੇ ਕੋਲ ਨਹੀਂ ਪੜ੍ਹ ਹੁੰਦੀ। ਖਾਲਸਾ ਜੀ ਮੂਲ ਮੰਤਰ ਗਲਤ ਪੜ੍ਹਦੇ ਆ, ਜਪੁਜੀ ਸਾਹਿਬ ਦਾ ਪਾਠ ਗਲਤ ਕਰਦੇ ਆ, ਚੌਪਈ ਸਾਹਿਬ ਦਾ ਪਾਠ ਗਲਤ ਕਰਦੇ ਆ। ਪੜ੍ਹੀ ਹੋਈ ਖਾਲਸਾ ਜੀ ਗਲਤ ਬਾਣੀ ਵੀ ਫਲ ਨਹੀਂ ਬਹੁਤਾ ਦਿਆ ਕਰਦੀ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਜਿਹੜੇ ਪਾਠ ਜਾਪ ਕਰਦੇ ਹਨ ਫਿਰ ਵੀ ਤੁਹਾਨੂੰ ਕੁਛ ਨਹੀਂ ਪ੍ਰਾਪਤ ਹੋ ਰਿਹਾ, ਤੇ ਉਹ ਖਾਲਸਾ ਜੀ ਇੱਕ ਕੰਮ ਕਰਨ, ਕਿਸੇ ਚੰਗੇ ਗਿਆਨੀ ਜੀ ਦੀ, ਜਿਵੇਂ ਗਿਆਨੀ ਮਹਿਤਾਬ ਸਿੰਘ ਸਾਹਿਬ ਭੰਬੋਈ ਵਾਲੇ, ਉਹਨਾਂ ਦੀ ਖਾਲਸਾ ਜੀ ਸ਼ੁੱਧ ਹੈ ਪਾਠ, ਜਾਂ ਭਾਈ ਜਰਨੈਲ ਸਿੰਘ ਦਮਦਮੀ ਟਕਸਾਲ, ਉਹਨਾਂ ਦਾ ਪਾਠ ਸ਼ੁੱਧ ਹੈ, ਜਾਂ ਭਾਈ ਗਿਆਨੀ ਬੀਰਬਲ ਸਿੰਘ, ਉਹਨਾਂ ਦਾ ਪਾਠ ਸ਼ੁੱਧ ਹੈ। ਇੱਦਾਂ ਗਿਣਤੀ ਦੇ ਚੁਣੇ ਮੁਣੇ ਗਿਣਤੀ ਦੇ ਖਾਲਸਾ ਜੀ, ਗਿਣਤੀ ਦੇ ਉਂਗਲਾਂ 'ਤੇ ਗਿਣੇ ਜਾਣ ਵਾਲੇ ਗੁਰਸਿੱਖ ਹਨ ਜਿਨ੍ਹਾਂ ਦੀ ਬਾਣੀ ਬਿਲਕੁਲ ਸ਼ੁੱਧ ਹੈ, ਜਿਨ੍ਹਾਂ ਦਾ ਪਾਠ ਤੁਸੀਂ ਸਰਵਣ ਕਰੋ ਤੇ ਸ਼ੁੱਧ ਤੁਹਾਨੂੰ ਯਾਦ ਵੀ ਹੋ ਜਾਏਗਾ ਤੇ ਤੁਸੀਂ ਉਹ ਬਾਣੀ ਨੂੰ ਛੇਤੀ ਸਮਝ ਵੀ ਲਓਗੇ। ਤੇ ਬਾਕੀ ਖਾਲਸਾ ਜੀ ਜਿਹੜੇ ਹਨ ਉਹ ਬਹੁਤ ਗਲਤ ਬਾਣੀ ਪੜ੍ਹਦੇ ਹਨ। ਜਿਵੇਂ ਦਾਸ ਕੱਲ੍ਹ ਕੇ ਪਰਸੋਂ ਦੀ ਗੱਲ ਹੈ ਕਿ ਦਾਸ ਦੇ ਕੋਈ ਦਿੱਕਤ ਸੀ, ਮੈਂ ਹੌਸਪੀਟਲ ਗਿਆ ਤੇ ਉੱਥੇ ਚੌਪਈ ਸਾਹਿਬ ਦਾ ਪਾਠ ਉਹਨਾਂ ਨੇ ਲਾਇਆ ਹੋਇਆ। ਤੇ ਖਾਲਸਾ ਜੀ ਸੱਚ ਜਾਣਿਓ, ਮੈਨੂੰ ਕਹਿਣਾ ਪਿਆ ਉੱਥੇ ਉਹਨਾਂ ਨੂੰ ਅੰਦਰ ਜਾ ਕੇ ਵੀ ਇਹ ਕਿੱਥੋਂ ਚੱਲ ਰਿਹਾ, ਕੌਣ ਚਲਾ ਰਿਹਾ ਇਹ ਪਾਠ ਨੂੰ। ਉਹਨਾਂ ਨੇ ਦੱਸਿਆ ਵੀ ਅਸੀਂ ਫੋਨ ਤੋਂ ਲਾਇਆ ਹੋਇਆ। ਤੇ ਮੈਂ ਉਹ ਡਾਕਟਰ ਸਾਹਿਬ ਨੂੰ ਫਿਰ ਕਿਹਾ, ਮੈਂ ਕਿਹਾ ਭਾਈ ਸਾਹਿਬ ਜੀ ਬਾਣੀ ਕਿਸੇ ਹੋਰ ਚੰਗੇ ਗੁਰਮੁਖ ਦੀ ਲਾਓ, ਇਹ ਤੇ ਸਾਰੇ ਦੀ ਸਾਰੀ ਬਾਣੀ ਭਾਈ ਸਾਹਿਬ ਗਲਤ ਪੜ੍ਹ ਰਹੇ ਆ। ਖਾਲਸਾ ਜੀ ਪਤਾ ਹੀ ਨਹੀਂ ਹੈ ਕੀ ਬੋਲਣਾ, ਅਰਥ ਦੇ ਅਨਰਥ ਕਰੀ ਜਾ ਰਹੇ ਆ ਤੇ ਉਹ ਬਾਣੀ ਫਲ ਨਹੀਂ ਦੇਵੇਗੀ। ਫਿਰ ਫਲ ਉਦੋਂ ਪ੍ਰਾਪਤ ਹੁੰਦਾ ਜਦੋਂ ਸ਼ੁੱਧ ਬਾਣੀ ਦਾ ਉਚਾਰਨ ਕਰਦੇ ਹਾਂ, ਸ਼ੁੱਧ ਬਾਣੀ ਸੁਣਦੇ ਹਾਂ। ਜਿਹੜਾ ਕੋਈ ਨਹੀਂ ਉਚਾਰਨ ਕਰ ਸਕਦਾ ਤੇ ਉਹ ਸੁਣਨਾ ਸ਼ੁਰੂ ਕਰ ਦੇਵੋ। ਇਹ ਸੱਚੀ ਗੱਲ ਜੇ, ਜਿਹੜੇ ਬੰਦਿਆਂ ਨੂੰ ਕੋਈ 10-10 ਸਾਲ ਹੋ ਗਏ ਆ, 5-5 15-15 ਸਾਲ ਹੋ ਗਏ ਆ ਬਾਣੀ ਪੜ੍ਹਦਿਆਂ ਨੂੰ, ਤੇ ਜੇ ਨਹੀਂ ਕੋਈ ਪ੍ਰਾਪਤੀ ਹੋਈ ਨਾ, ਤੇ ਦਾਸ ਦੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਉਹ ਹੁਣ ਕੀ ਕਰਨ, ਅੰਮ੍ਰਿਤ ਵੇਲੇ ਉੱਠਣ, ਪਹਿਲਾਂ ਮੂਲ ਮੰਤਰ ਦਾ ਅਭਿਆਸ ਕਰਨ, ਫਿਰ ਗੁਰ ਮੰਤਰ ਦਾ ਅਭਿਆਸ ਕਰਨ, ਉਸ ਤੋਂ ਬਾਅਦ ਨਾ ਹੱਥ ਵਿੱਚ ਪੋਥੀ ਲੈ ਲੈਣ ਤੇ ਕਿਸੇ ਚੰਗੇ ਗੁਰਮੁਖ ਦੀ ਬੋਲੀ ਹੋਈ ਬਾਣੀ ਲਾ ਲੈਣ, ਨਾਲੇ ਨਾਲੇ ਪੋਥੀ ਤੋਂ ਪੜ੍ਹੀ ਜਾਣ, ਸੁਣੀ ਜਾਣ, ਨਾਲੇ ਉਹ ਸ਼ਬਦ ਸ਼ੁੱਧ ਕਰੀ ਜਾਣ। ਉਹ ਸੁਣਨਾ ਸ਼ੁਰੂ ਕਰ ਦਿਓ, ਕਿਉਂਕਿ ਸੁਣਨ ਦੇ ਨਾਲ ਬੜੀ ਛੇਤੀ ਬਰਕਤ ਪੈਂਦੀ ਹੈ। ਇਹ ਸਾਡੀ ਸੰਗਤ ਨੂੰ ਸਮਝਾਇਆ ਹੀ ਨਹੀਂ ਗਿਆ, ਕਿਸੇ ਪ੍ਰਚਾਰਕ ਨੇ ਦੱਸਣਾ ਹੀ ਨਹੀਂ ਕੀਤਾ, ਕਦੇ ਕਿਸੇ ਨੇ ਆਖਿਆ ਹੀ ਨਹੀਂ ਹੈ ਕਿ ਬਾਣੀ ਸੁਣਨੀ ਚਾਹੀਦੀ ਹੈ। ਜਿਹੜੀ ਅਸੀਂ ਮੂੰਹੋਂ ਬੋਲਦੇ ਹਾਂ ਉਹ ਵੀ ਖਾਲਸਾ ਜੀ ਕੰਨਾਂ ਨਾਲ ਸੁਣਾਂਗੇ ਤੇ ਫਿਰ ਉਹ ਅਸਰ ਕਰਦੀ ਹੈ। ਜਿਹੜਾ ਕੋਈ ਮੂੰਹੋਂ ਹੀ ਬੋਲੀ ਜਾਂਦਾ, ਕੰਨਾਂ ਨਾਲ ਆਵਾਜ਼ ਹੀ ਨਹੀਂ ਅੰਦਰ ਜਾਂਦੀ, ਉਹ ਹਿਰਦੇ 'ਚ ਕਿਵੇਂ ਉਤਰੇਗੀ? ਸੋ ਇਸ ਕਰਕੇ ਦਾਸ ਦੀ ਇਹ ਬੇਨਤੀ ਹੈ ਕਿ ਬਾਣੀ ਸੁਣਨੀ ਸ਼ੁਰੂ ਕਰੋ। ਮਹਾਰਾਜ ਜੀਆਂ ਨੇ 4 ਪੌੜੀਆਂ ਲਿਖੀਆਂ ਹਨ ਜਪਜੀ ਸਾਹਿਬ ਦੇ ਵਿੱਚ ਸੁਣੇ ਦੀਆਂ। ਜਿਹੜਾ ਨਾਮ ਨੂੰ ਸੁਣਦਾ, ਬਾਣੀ ਨੂੰ ਸੁਣਦਾ, ਉਹਨੂੰ ਕੀ ਕੁਛ ਪ੍ਰਾਪਤ ਹੁੰਦਾ। ਮਹਾਰਾਜ ਕਹਿੰਦੇ ਆਇਓ ਸੁਣਨ ਪੜ੍ਹਨ ਕੋ ਬਾਣੀ। ਪਹਿਲਾਂ ਸੁਣਨ ਦਾ ਬਚਨ ਹੈ। ਇਸ ਧਰਤੀ ਉੱਤੇ ਬਾਣੀ ਸੁਣਨ ਵਾਸਤੇ ਤੇ ਪੜ੍ਹਨ ਵਾਸਤੇ ਇਸ ਧਰਤੀ ਤੇ ਆਏ ਹਾਂ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਨੂੰ ਸਰਵਣ ਕਰਿਆ ਕਰੋ। ਕਈ ਕਹਿੰਦੇ ਆ ਨਾ ਸਾਡੇ ਕੋਲ ਸਮਾਂ ਨਹੀਂ ਹੁੰਦਾ, ਉਹਨਾਂ ਵਾਸਤੇ ਤੇ ਬੜੀ ਚੰਗੀ ਚੀਜ਼ ਹੈ, ਹੈੱਡਫੋਨ ਕੰਨ ਤੇ ਲਾ ਲਓ, ਬਾਣੀ ਜਾਪ ਸ਼ੁਰੂ ਕਰ ਲਓ, ਸੁਣੀ ਜਾਓ ਧਿਆਨ ਲਾ ਕੇ। ਜੇ ਸਾਰਾ ਪਾਠ ਸਮਝ ਨਹੀਂ ਆਇਆ, ਵਿੱਚੋਂ ਇੱਕ ਅੱਧੀ ਪੰਕਤੀ ਤੇ ਸਮਝ ਆਵੇਗੀ ਨਾ, ਇੱਕ ਅੱਧੀ ਗੱਲ ਤਾਂ ਸਮਝ ਆਏਗੀ, ਤੇ ਉਹ ਜਿਹੜੀ ਸਮਝ ਆਵੇਗੀ ਉਹਦੇ ਨਾਲ ਕੱਲ੍ਹ ਨੂੰ 2 ਲਾਈਨਾਂ ਹੋਰ ਸਮਝ ਆਉਣਗੀਆਂ, ਫਿਰ 3 ਆਉਣਗੀਆਂ, ਤੇ ਫਿਰ ਹੌਲੀ ਹੌਲੀ ਖਾਲਸਾ ਜੀ ਉਹ ਸਾਰੀ ਬਾਣੀ ਸ਼ੁੱਧ ਹੋ ਜਾਵੇਗੀ, ਸਮਝ ਆ ਜਾਵੇਗੀ ਤੇ ਮਨ ਸਮਝ ਜਾਵੇਗਾ। ਮਨ ਸਮਝਾਵਨ ਕਾਰਣੈ ਕਛੁਕ ਪੜੀਐ ਗਿਆਨ। ਕੋਈ ਥੋੜ੍ਹੇ ਜਿਹੇ ਗਿਆਨ ਦੀ ਲੋੜ ਹੁੰਦੀ ਹੈ ਮਨ ਨੂੰ ਸਮਝਾਉਣ ਵਾਸਤੇ, ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਬਾਣੀ ਦਾ ਫਿਰ ਸਾਨੂੰ ਪੂਰਾ ਪੂਰਾ ਫਲ ਵੀ ਪ੍ਰਾਪਤ ਹੋਵੇਗਾ, ਸਾਨੂੰ ਲਾਭ ਵੀ ਹੋਵੇਗਾ। ਹੁਣ ਅਸੀਂ ਬਾਣੀ ਤੇ ਪੜ੍ਹਦੇ ਹਾਂ ਪਰ ਗਲਤ ਪੜ੍ਹਦੇ ਹਾਂ। ਸੋ ਇਸ ਕਰਕੇ ਗੁਰਮੁਖੋ ਮਹਾਰਾਜ ਦੇ ਸ਼ਰਨ ਜਾਇਆ ਕਰੋ, ਸੱਚੇ ਪਾਤਸ਼ਾਹ ਨੂੰ ਨਤਮਸਤਕ ਹੋਇਆ ਕਰੋ, ਮਹਾਰਾਜ ਸੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਿਆ ਕਰੋ, ਕਿਉਂਕਿ ਮਹਾਰਾਜ ਦੇ ਚਰਨਾਂ ਵਿੱਚ ਕੀਤੀ ਹੋਈ ਅਰਦਾਸ ਬੜੀ ਛੇਤੀ ਪ੍ਰਵਾਨ ਹੁੰਦੀ। ਮਹਾਰਾਜ ਜੀਆਂ ਨੂੰ ਸਿਰ ਨਿਵਾਇਆ ਕਰੋ, ਨਮਸਕਾਰ ਕਰ ਦਿਆ ਕਰੋ, ਕਿਤੇ ਵੀ ਹੋਵੋ, ਕਿਤੇ ਵੀ ਹੋਵੇ। ਜ਼ਰੂਰੀ ਨਹੀਂ ਵੀ ਗੁਰੂ ਘਰ ਜਾ ਕੇ ਨਮਸਕਾਰ ਕਰਨੀ ਹੈ, ਕੰਮ ਤੇ ਹੋਵੋ, ਤੁਰਦੇ ਫਿਰਦੇ ਕਿਤੇ ਵੀ ਮਹਾਰਾਜ ਦੀ ਚੇਤਾ ਆ ਜਾਵੇ, ਯਾਦ ਆ ਜਾਵੇ, ਉਸੇ ਵੇਲੇ ਹੱਥ ਜੋੜ ਕੇ ਅਦਬ ਸਹਿਤ ਨਾਲ ਮਹਾਰਾਜ ਨੂੰ ਨਮਸਕਾਰ ਕਰੋ, ਸਤਿਗੁਰਾਂ ਨੂੰ ਨਮਸਕਾਰ ਪਹੁੰਚ ਜਾਂਦੀ।
ਤੇ ਮਹਾਰਾਜ ਧੰਨ ਗੁਰੂ ਅੰਗਦ ਦੇਵ ਜੀ ਸੱਚੇ ਪਾਤਸ਼ਾਹ ਕਹਿੰਦੇ ਹਨ, ਜੋ ਸਿਰ ਸਾਈਂ ਨਾ ਨਿਵੈ ਸੋ ਸਿਰ ਦੀਜੈ ਡਾਰ। ਜਿਹੜਾ ਸਿਰ ਮਹਾਰਾਜ ਨੂੰ ਝੁਕਦਾ ਨਹੀਂ ਨਾ, ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਨਮਸਕਾਰ ਨਹੀਂ ਨਾ ਜਿਹੜਾ ਕੋਈ ਕਰਦਾ, ਸੱਚੇ ਪਾਤਸ਼ਾਹ ਕਹਿੰਦੇ ਉਹ ਉਹਦੇ ਨਾਲੋਂ ਚੰਗਾ ਸਿਰ ਨੂੰ ਲਾਹ ਕੇ ਸਿੱਟ ਦੇਵੇ, ਵੱਢ ਕੇ ਸਿੱਟ ਦੇਵੇ, ਉਹਦਾ ਕੋਈ ਫਾਇਦਾ ਨਹੀਂ, ਉਹ ਕਿਸੇ ਵੀ ਕੰਮ ਨਹੀਂ ਆਉਂਦਾ ਜਿਹੜਾ ਮਹਾਰਾਜ ਨੂੰ ਨਹੀਂ ਨਿਭਦਾ। ਜੋ ਸਿਰ ਸਾਈਂ ਨਾ ਨਿਵੈ, ਜਿਹੜਾ ਪਰਮੇਸ਼ਰ ਨੂੰ ਨਹੀਂ ਨਿਭਦਾ, ਜਿਹੜਾ ਵਾਹਿਗੁਰੂ ਜੀ ਦੀ ਯਾਦ ਵਿੱਚ ਨਹੀਂ ਝੁਕਦਾ, ਉਹ ਸਿਰ ਦਾ ਕੋਈ ਫਾਇਦਾ ਨਹੀਂ, ਉਹਨੂੰ ਤਿਆਗ ਦੇਣਾ ਚਾਹੀਦਾ। ਤੇ ਮਹਾਰਾਜ ਕਹਿੰਦੇ, ਨਾਨਕ ਜਿਸ ਪਿੰਜਰ ਮੈਂ ਬਿਰਹਾ ਨਹੀਂ ਸੋ ਪਿੰਜਰ ਲੈ ਜਾਰ। ਬਿਰਹਾ ਭਾਵ ਪਿਆਰ, ਪ੍ਰੇਮ, ਬੈਰਾਗ। ਜਿਹੜੇ ਸਰੀਰ ਵਿੱਚ ਗੁਰੂ ਨਾਨਕ ਸਾਹਿਬ ਜੀ ਬਚਨ ਕਰਦੇ, ਕਹਿੰਦੇ ਜਿਹੜੇ ਸਰੀਰ ਵਿੱਚ ਪ੍ਰੇਮ ਨਹੀਂ ਹੈਗਾ ਮਹਾਰਾਜ ਦੇ ਨਾਲ, ਰੱਬ ਦੇ ਨਾਲ ਪ੍ਰੇਮ ਨਹੀਂ ਹੈਗਾ ਨਾ, ਤੇ ਮਹਾਰਾਜ ਕਹਿੰਦੇ ਇਹੋ ਜਿਹੇ ਸਰੀਰ ਨੂੰ ਸਾੜ ਹੀ ਦਿਓ, ਕੋਈ ਫਾਇਦਾ ਨਹੀਂ, ਵਿਅਰਥ ਹੀ ਹੈ, ਉਹਦਾ ਕੋਈ ਲਾਭ ਨਹੀਂ ਹੈ ਜਿਸ ਸਰੀਰ ਦੇ ਵਿੱਚ ਪ੍ਰੇਮ ਨਹੀਂ ਹੈ। ਤੇ ਬਿਨਾਂ ਪ੍ਰੇਮ ਤੋਂ ਖਾਲਸਾ ਜੀ ਰੱਬ ਨਹੀਂ ਪ੍ਰਾਪਤ ਹੁੰਦਾ। ਰੱਬ ਨੂੰ ਜੇ ਪਾਉਣਾ ਹੈ, ਰੱਬ ਜੀਆਂ ਕੋਲੋਂ ਜੇ ਕਾਰਜ ਕਰਾਉਣੇ ਹਨ, ਜੇ ਰੱਬ ਜੀਆਂ ਕੋਲੇ ਚਾਹੁੰਦੇ ਹਾਂ ਵੀ ਸਾਡੀਆਂ ਸਾਰੀਆਂ ਅਰਦਾਸਾਂ ਪਹੁੰਚਣ, ਅਸੀਂ ਸੁਖੀ ਹੋ ਜਾਵੀਏ, ਫਿਰ ਖਾਲਸਾ ਜੀ ਰੱਬ ਜੀ ਨਾਲ ਪ੍ਰੇਮ ਕਰਨਾ ਪਊਗਾ। ਕਈ ਖਾਲਸਾ ਜੀ ਸੰਸਾਰ ਵਿੱਚ ਐਸੇ ਅੜਬ ਜਾਨਵਰ ਹੁੰਦੇ ਆ, ਪਰ ਜਦੋਂ ਉਹਨਾਂ ਨਾਲ ਪ੍ਰੇਮ ਕਰਨ ਲੱਗ ਪਵੀਏ ਤੇ ਉਹ ਅੜਬ ਤੋਂ ਅੜਬ ਜਾਨਵਰ ਵੀ ਜਿਹੜਾ ਉਹ ਬੰਦੇ ਦੇ ਕੋਲ ਆ ਜਾਂਦਾ, ਉਹਨੂੰ ਪਤਾ ਲੱਗ ਜਾਂਦਾ ਵੀ ਇਹ ਮੈਨੂੰ ਪ੍ਰੇਮ ਕਰਦਾ। ਜਿਹੜੇ ਪੰਛੀ ਖਾਲਸਾ ਜੀ ਤੁਹਾਡੀ ਆਹਟ ਦੇ ਨਾਲ ਉੱਡ ਜਾਂਦੇ ਆ, ਜਦੋਂ ਤੁਸੀਂ ਪੰਛੀਆਂ ਨੂੰ ਪ੍ਰੇਮ ਕਰਨ ਲੱਗ ਪਵੋ, ਤੁਹਾਡੇ ਹੱਥ 'ਤੇ ਬਹਿ ਜਾਣਗੇ, ਤੁਹਾਡੇ ਮੋਢੇ 'ਤੇ ਬੈਠ ਜਾਣਗੇ। ਸੋ ਇਸ ਕਰਕੇ ਗੁਰਮੁਖੋ ਪ੍ਰੇਮ ਦੀ ਭਾਸ਼ਾ ਸਾਰਾ ਸੰਸਾਰ ਸਮਝਦਾ ਹੈ। ਜਿਹੜੀ ਪ੍ਰੇਮ ਦੀ ਭਾਸ਼ਾ ਹੈ ਉਹ ਬੋਲੀ ਨਹੀਂ ਜਾਂਦੀ, ਉਹ ਮਹਿਸੂਸ ਕੀਤੀ ਜਾਂਦੀ, ਅਗਲੇ ਨੂੰ ਮਹਿਸੂਸ ਕਰਾਈ ਜਾਂਦੀ। ਸੋ ਜਿਹੜਾ ਮਨੁੱਖ ਪ੍ਰੇਮੀ ਹੈ, ਪਰਮੇਸ਼ਰ ਦਾ ਪ੍ਰੇਮੀ ਹੈ ਨਾ, ਉਹ ਫਿਰ ਖਾਲਸਾ ਜੀ ਮਹਾਰਾਜ ਅੱਗੇ ਅਰਦਾਸ ਵੀ ਨਹੀਂ ਕਰਦਾ, ਰੱਬ ਉਹਦੇ ਅੰਦਰ ਦੀ ਜਾਣ ਕੇ ਆਪੇ ਹੀ ਉਹਨੂੰ ਦੇ ਦਿੰਦਾ। ਸੋ ਇਸ ਤਰ੍ਹਾਂ ਦੇ ਪ੍ਰੇਮੀ ਬਣੀਏ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਕਲਗੀਧਰ ਸਵਾਮੀ ਜੀ ਨੇ ਪਹਿਲਾਂ ਹੀ ਆਖ ਦਿੱਤਾ ਵੀ ਜਿਨ੍ਹਾਂ ਨੇ ਪ੍ਰੇਮ ਕੀਤਾ, ਜਿਹੜੇ ਪ੍ਰੇਮ ਕਰਨਗੇ, ਕਿਉਂਕਿ ਪ੍ਰੇਮ ਤੋਂ ਬਿਨਾਂ ਖਾਲਸਾ ਜੀ ਸੰਸਾਰ ਵਿੱਚ ਕੋਈ ਵੀ ਚੀਜ਼ ਵੱਸ ਨਹੀਂ ਜੇ ਆਉਂਦੀ। ਰੱਬ ਨੂੰ ਪਾਉਣਾ ਹੈ ਤੇ ਪ੍ਰੇਮ ਕਰਨਾ ਪਊਗਾ। ਨਾ ਰੱਬ ਤੁਹਾਡੇ ਪੈਸਿਆਂ ਦੇ ਕਰਕੇ ਵੱਸ ਆਉਂਦਾ, ਨਾ ਰੱਬ ਤੁਹਾਡੇ ਬਹੁਤੇ ਪੜ੍ਹੀ ਬਾਣੀ ਕਰਕੇ ਵੱਸ ਆਉਣਾ, ਨਾ ਰੱਬ ਨੇ ਖਾਲਸਾ ਜੀ ਤੁਹਾਡੀ ਨੇਕੀ ਕਰਕੇ ਵੱਸ ਆਉਣਾ, ਨਾ ਰੱਬ ਨੇ ਤੁਹਾਡੇ ਚੰਗੇ ਸੁਭਾਅ ਕਰਕੇ ਵੱਸ ਆਉਣਾ। ਰੱਬ ਜੀਆਂ ਨੇ ਵੱਸ ਆਉਣਾ ਤੇ ਤੁਹਾਡੇ ਅੰਦਰ ਦੇ ਪ੍ਰੇਮ ਕਰਕੇ ਵੱਸ ਆਉਣਾ। ਤੁਹਾਡੇ ਹਿਰਦੇ ਵਿੱਚ ਕਿੰਨਾ ਕੁ ਪ੍ਰੇਮ ਹੈ ਗੁਰੂ ਨਾਨਕ ਸਾਹਿਬ ਜੀ ਲਈ, ਕਿੰਨਾ ਕੁ ਪ੍ਰੇਮ ਹੈ, ਕਿੰਨਾ ਕੁ ਅਦਬ ਹੈ, ਉਹ ਪ੍ਰੇਮ ਨੇ ਫਿਰ ਤੁਹਾਨੂੰ ਪਰਮੇਸ਼ਰ ਦੇ ਨੇੜੇ ਕਰਨਾ। ਤੇ ਜਿਹੜਾ ਰੱਬ ਦੇ ਨੇੜੇ ਹੋ ਜਾਂਦਾ ਉਹ ਤੇ ਫਿਰ ਖਾਲਸਾ ਜੀ ਸਾਰੀ ਸ੍ਰਿਸ਼ਟੀ ਦਾ ਰਾਜਾ ਹੋ ਜਾਂਦਾ। ਰੱਬ ਉਹਨੂੰ ਨਾਮ ਦਿੰਦਾ, ਉਹ ਨਾਮ ਦੀ ਬਰਕਤ ਨਾਲ ਉਹਨੂੰ ਸੁੱਖ ਮਿਲਦੇ ਹਨ, ਸਦਾ ਸਦੀਵੀ ਸੁੱਖ ਮਿਲਦੇ ਹਨ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਤੇ ਦੂਸਰੀ ਖਾਲਸਾ ਜੀ ਗੱਲ, ਜਿਵੇਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਹਿੰਦ ਦੀ ਚਾਦਰ ਸਤਿਗੁਰੂ ਜੀ, ਤਿਆਗ ਦੀ ਮੂਰਤ, ਮਹਾਰਾਜ ਜੀਆਂ ਦਾ 350 ਸ਼ਤਾਬਦੀ ਜਿਹੜਾ ਸ਼ਹੀਦੀ ਦਿਹਾੜਾ ਹੈ, ਉਹ ਸਾਰੀਆਂ ਸੰਗਤਾਂ ਮਨਾ ਰਹੀਆਂ। ਸ਼ਹੀਦ ਭਾਈ ਮਤੀ ਦਾਸ ਜੀ, ਸ਼ਹੀਦ ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੇ ਜਿਹੜੀ ਸ਼ਹਾਦਤ ਦਿੱਤੀ, ਆਪਾਂ ਜਾਣਦੇ ਹਾਂ, ਉਹਦਾ 350 ਸਾਲਾ ਇਹ ਖਾਲਸਾ ਜੀ ਸੰਗਤਾਂ ਮਨਾ ਰਹੀਆਂ। ਸ਼ਹੀਦੀ ਬਾਗ ਸ੍ਰੀ ਅਨੰਦਪੁਰ ਸਾਹਿਬ ਵਿੱਚ ਵੀ ਵੱਡਾ ਸਮਾਗਮ ਹੈ, ਦਿੱਲੀ ਵਿੱਚ ਵੀ ਮਨਾਇਆ ਜਾ ਰਿਹਾ, ਬਾਬਾ ਬਕਾਲਾ ਸਾਹਿਬ ਵੀ ਮਨਾਇਆ ਜਾ ਰਿਹਾ। ਸੋ ਵੱਖ-ਵੱਖ ਸਥਾਨਾਂ ਤੇ ਪਿੰਡਾਂ ਦੇ ਵਿੱਚ ਮਹਾਰਾਜ ਸੱਚੇ ਪਾਤਸ਼ਾਹ ਦੇ ਸ਼ਹੀਦੀ ਦਿਹਾੜੇ ਨੂੰ ਮਨਾਇਆ ਜਾ ਰਿਹਾ। ਤੇ ਜਿਨ੍ਹਾਂ ਪਿੰਡਾਂ ਵਿੱਚ ਖਾਲਸਾ ਜੀ ਨਹੀਂ, ਉਦਮ ਕਰੋ ਕਿ ਉਸ ਦਿਨ ਕੋਈ ਨੇਕੀ ਦਾ ਕੰਮ ਕਰੋ, ਕੋਈ ਮਹਾਰਾਜ ਦੀ ਯਾਦ ਵਿੱਚ ਜਾਪ ਕਰਾਓ, ਕੋਈ ਜਾਪ ਕਰੋ, ਕੋਈ ਬਾਣੀ ਪੜ੍ਹੋ, ਨਾਮ ਜਪੋ। ਸੋ ਇਸ ਕਰਕੇ ਗੁਰਮੁਖ ਸੱਚੇ ਪਾਤਸ਼ਾਹ ਮਹਾਰਾਜ ਜਿਹੜੇ ਗੁਰਮੁਖ ਹਨ, ਉਹ ਖਾਲਸਾ ਜੀ ਮਹਾਰਾਜ ਦੀ ਧੂੜੀ ਨੂੰ ਲੋਚਦੇ। ਮੇਰੇ ਮਿੱਤਰ ਹਨ ਦੋ ਤਿੰਨ, ਉਹਨਾਂ ਨੇ ਖਾਲਸਾ ਜੀ ਮਹਾਰਾਜ ਜੀਆਂ ਦਾ 25 ਤਰੀਕ ਨੂੰ ਸ਼ਹੀਦੀ ਦਿਹਾੜਾ ਹੈ ਤੇ ਉਹ ਪਿਛਲੇ ਦੋਵਾਂ ਹਫ਼ਤਿਆਂ ਤੋਂ ਉਹਨਾਂ ਨੇ ਜਾਪ ਸ਼ੁਰੂ ਕੀਤੇ ਹੋਏ ਆ। ਕਿਸੇ ਨੇ 2 ਸੁਖਮਨੀ ਸਾਹਿਬ ਦੇ ਕੀਤੇ ਆ, ਕਿਸੇ ਨੇ ਖਾਲਸਾ ਜੀ 5 ਜਪਜੀ ਸਾਹਿਬ ਦੇ ਕੀਤੇ ਆ, ਕਿਸੇ ਨੇ 21 ਪਾਠ ਚੌਪਈ ਸਾਹਿਬ ਦੇ ਕੀਤੇ ਆ, ਕਿਸੇ ਨੇ 11 ਮਾਲਾ ਮੂਲ ਮੰਤਰ ਸਾਹਿਬ ਦੀਆਂ ਕੀਤੀਆਂ ਹਨ। ਇਵੇਂ ਕਰਕੇ ਗੁਰਮੁਖਾਂ ਨੇ ਜਾਪ ਕੀਤੇ। ਆਪਾਂ ਵੀ ਉਹ ਲਾਈਨ ਤੇ ਚੱਲੀਏ ਤੇ ਸਾਨੂੰ ਵੀ ਮਹਾਰਾਜ ਬਖਸ਼ਣਗੇ। ਨਾਲੇ ਖਾਲਸਾ ਜੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਪਰਥਾਏ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਚੰਡੀ ਦੀ ਵਾਰ ਵਿੱਚ ਲਿਖਦੇ ਆ, ਸਾਡੀ ਅਰਦਾਸ ਵਿੱਚ ਵੀ ਇਹ ਬਚਨ ਆਉਂਦੇ ਆ ਕਿ ਤੇਗ ਬਹਾਦਰ ਸਿਮਰੀਆ ਘਰ ਨੌ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਇ। ਜਿਹੜੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ ਸਿਮਰਦੇ ਹਨ, ਉਹਨਾਂ ਦੇ ਘਰ ਖਾਲਸਾ ਜੀ ਸੰਸਾਰ ਦੇ 9 ਖਜ਼ਾਨੇ ਆ ਵਸਦੇ ਹਨ ਤੇ ਰੱਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਰੇ ਥਾਂ ਉਹਨਾਂ ਦੀ ਰੱਖਿਆ ਕਰਦੇ ਜਿਹੜੇ ਗੁਰੂ ਤੇਗ ਬਹਾਦਰ ਜੀ ਨੂੰ ਸਿਮਰਦੇ ਹਨ। ਸੋ ਜਦੋਂ ਵੀ ਵਿਹਲੇ ਹੋਏ ਹੁੰਦੇ, ਉਦੋਂ ਵੀ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਐਵੇਂ ਕਰਕੇ ਬੋਲ ਦਿਆ ਕਰੋ ਤੇ ਮਹਾਰਾਜ ਖੁਸ਼ ਹੋ ਜਾਂਦੇ, ਕਿਉਂਕਿ ਜਦੋਂ ਆਪਾਂ ਯਾਦ ਕਰਦੇ ਹਾਂ ਫਿਰ ਮਹਾਰਾਜ ਸਾਨੂੰ ਖੁਸ਼ੀਆਂ ਦਿੰਦੇ ਹਨ। ਸੋ ਮਹਾਰਾਜ ਦੀ ਕਿਰਪਾ ਨਾਲ ਦਾਸ ਨੇ ਵੀ ਮੈਂ ਇੱਥੇ ਪਤਾ ਕੀਤਾ ਸੀ, ਸਾਡੇ ਕੋਲ ਛੇਵੇਂ ਪਾਤਸ਼ਾਹ ਮਹਾਰਾਜ ਦਾ ਸਥਾਨ ਹੈ, ਕਿ ਆਪਾਂ ਕੋਈ ਜਾਪ ਕਰਾ ਰਹੇ ਹਾਂ, ਤੇ ਉਹਨਾਂ ਨੇ ਆਖਿਆ ਸੀ ਵੀ ਨਹੀਂ, ਕੋਈ ਪਿੰਡ ਦੇ ਵਿੱਚੋਂ ਕਿਸੇ ਨੇ ਨਹੀਂ ਕਿਹਾ। ਤੇ ਮਹਾਰਾਜ ਦੀ ਕਿਰਪਾ ਸਦਕਾ ਆਪਾਂ ਉਹਨਾਂ ਨੂੰ ਕਹਿ ਆਏ ਸਾਂ ਵੀ ਤੁਸੀਂ 23 ਤਰੀਕ ਨੂੰ ਅਖੰਡ ਪਾਠ ਸਾਹਿਬ ਆਰੰਭ ਕਰੋ ਤੇ 25 ਤਰੀਕ ਨੂੰ ਉਹਦਾ ਭੋਗ ਪਵੇਗਾ ਤੇ ਤਿੰਨੋਂ ਦਿਨ ਲੰਗਰ ਦੀ ਸੇਵਾ ਜਿਹੜੀ ਚੱਲਣੀ ਹੈ। ਤੇ ਮਹਾਰਾਜ ਦੀ ਕਿਰਪਾ ਸਦਕਾ ਉਹ ਸੱਚੇ ਪਾਤਸ਼ਾਹ ਨੇ ਆਪ ਹੀ ਮਿਹਰ ਕੀਤੀ, ਦਇਆ ਕੀਤੀ ਤੇ ਖਾਲਸਾ ਜੀ ਆਪਾਂ ਮਹਾਰਾਜ ਦੇ ਚਰਨਾਂ ਵਿੱਚ ਜਾਪ ਰਖਾ ਰਹੇ ਹਾਂ। ਸੋ ਆਪ ਸੰਗਤਾਂ ਵੀ ਜ਼ਰੂਰ ਆਪ ਜਾਪ ਕਰੋ, ਮਹਾਰਾਜ ਨੂੰ ਯਾਦ ਕਰੋ। ਜਿੰਨਾ ਯਾਦ ਕਰੋਗੇ ਓਨਾ ਮਹਾਰਾਜ ਜੀ ਨੇੜੇ ਹੋਣਗੇ, ਆਪਾਂ ਮਹਾਰਾਜ ਦੇ ਨੇੜੇ ਹੋਵਾਂਗੇ। ਸੱਚੇ ਪਾਤਸ਼ਾਹ ਕਿਰਪਾ ਕਰਨ। ਆਓ ਅੱਜ ਦੀ ਹੱਡ ਬੀਤੀ ਸਰਵਣ ਕਰੀਏ। ਗੁਰੂ ਗਰੀਬ ਨਵਾਜ ਅੰਤਰਜਾਮੀ ਸਤਿਗੁਰੂ ਜੀ ਮਹਾਰਾਜ, ਕਲਗੀਧਰ ਸਵਾਮੀ ਜੀ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਸ਼ਹੀਦ ਬਾਬਾ ਦੀਪ ਸਿੰਘ ਸਾਹਿਬ, ਬਾਬਾ ਨੌਲ ਸਿੰਘ ਸਾਹਿਬ ਦੀ ਕਿਰਪਾ ਸਦਕਾ ਜੋ ਆਈ ਹੈ। ਇਹ ਹੱਡ ਬੀਤੀ ਖਾਲਸਾ ਜੀ ਇੱਕ ਭੈਣ ਹੁਣਾਂ ਨੇ ਸੁਣਾਉਣਾ ਕੀਤੀ ਹੈ ਕਿ ਮਹਾਰਾਜ ਦੀ ਕਿਰਪਾ ਸਦਕਾ ਭੈਣ ਦੱਸਦੇ ਆ ਕਿ ਮੈਂ ਨਾ ਜਦੋਂ ਕੁਵਾਰੀ ਸਾਂ ਉਦੋਂ ਵੀ ਬਾਬਾ ਦੀਪ ਸਿੰਘ ਸਾਹਿਬ ਦੇ ਘਰ ਚੁਪਹਿਰੇ ਕੱਟਦੀ ਹੁੰਦੀ ਸਾਂ। ਤੇ ਇਹ ਭੈਣ ਦਾ ਜਿਹੜਾ ਨਗਰ ਹੈ ਖਾਲਸਾ ਜੀ, ਉਹ ਜਦੋਂ ਆਪਾਂ ਅੰਮ੍ਰਿਤਸਰ ਤੋਂ ਅਜਨਾਲੇ ਰੋਡ ਨੂੰ ਜਾਂਦੇ ਹਾਂ ਅਤੇ ਉੱਥੇ ਕੋਈ ਪਿੰਡ ਆ ਇਹਨਾਂ ਦਾ। ਅਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਭੈਣ ਕਹਿੰਦੀ ਪਹਿਲਾਂ ਮੇਰਾ ਰਿਸ਼ਤਾ ਨਹੀਂ ਸੀ ਹੁੰਦਾ ਅਤੇ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਚੁਪਹਿਰੇ ਕੱਟੇ ਅਤੇ ਬਾਬਾ ਜੀ ਨੇ ਕਿਰਪਾ ਕੀਤੀ ਅਤੇ ਮੇਰਾ ਰਿਸ਼ਤਾ ਹੋ ਗਿਆ। ਮਹਾਰਾਜ ਦੀ ਕਿਰਪਾ ਨਾਲ ਅਸੀਂ ਬਾਹਰ ਚਲੇ ਗਏ ਦੋਵੇਂ ਜੀ ਅਤੇ ਕੈਨੇਡਾ ਵਿੱਚ ਨੇ ਖਾਲਸਾ ਜੀ ਹੁਣ। ਫਿਰ ਭੈਣ ਦੱਸਦੀ ਆ ਵੀ ਮੈਂ ਉੱਥੇ ਜਾ ਕੇ ਵੀ ਚਲੋ ਜਿੰਨੇ ਜੋਗੀ ਸੀਗੀ ਮੈਂ ਪਾਠ ਕਰਦੀ ਰਹੀ, ਜਾਪ ਕਰਦੀ ਰਹੀ। ਉਸ ਤੋਂ ਬਾਅਦ ਭੈਣ ਕਹਿੰਦੀ ਵੀ ਵੀਰ ਜੀ ਵੀ ਸਾਡੇ ਘਰ 'ਚ ਨਾ ਕੁਝ 4 ਕੁ ਮਹੀਨੇ, 5 ਕੁ ਮਹੀਨੇ ਹੀ ਉੱਥੇ ਰਹੇ। ਉਸ ਤੋਂ ਬਾਅਦ ਚਲੋ ਗੁਰੂ ਸਾਹਿਬ ਦੀ ਕਿਰਪਾ ਨਾਲ ਜਿਹੜਾ ਮੇਰਾ ਹਸਬੈਂਡ ਆ, ਚਲੋ ਪੈਸੇ ਵਾਲੇ ਆ, ਕੰਮ ਕਾਜ ਉਹਨਾਂ ਦਾ ਬਹੁਤ ਵਧੀਆ। ਅਸੀਂ ਇੱਥੇ ਆਏ ਅਤੇ ਉਹਨਾਂ ਦੇ ਕੋਈ ਰਿਸ਼ਤੇਦਾਰੀ ਵਿੱਚ ਵਿਆਹ ਸੀ ਯੂਪੀ, ਉਹ ਯੂਪੀ ਉਹਨਾਂ ਦੀ ਰਿਸ਼ਤੇਦਾਰ ਸੀਗੀ। ਉੱਥੇ ਅਸੀਂ ਵਿਆਹ 'ਤੇ ਗਏ ਅਤੇ ਉਹ ਭੈਣ ਦੱਸਦੀ ਆ ਕਿ ਉੱਦਣ ਉੱਥੇ ਇਹੋ ਜਿਹੀਆਂ ਅਜੀਬ ਜਿਹੀਆਂ ਹਰਕਤਾਂ ਹੋਈਆਂ ਜਿੱਦਾਂ ਮੇਰੇ ਕਿਸੇ ਨੇ ਵਾਲ ਵੀ ਕੱਟੇ ਥੋੜ੍ਹੇ ਜਿਹੇ ਥੱਲਿਓਂ, ਵੀ ਮੈਨੂੰ ਪਤਾ ਲੱਗ ਗਿਆ ਵੀ ਇਹਦਾ ਵਾਲ ਪਿੱਛੇ ਲੱਕ ਨੂੰ ਲਮਕਦੇ ਹੁੰਦੇ ਆ ਅਤੇ ਉੱਥੋਂ ਥੋੜ੍ਹਾ ਥੱਲਿਓਂ ਕੱਟ ਲਏ ਵਾਲ। ਫਿਰ ਉਸ ਤੋਂ ਬਾਅਦ ਜਿਹੜੇ ਮੇਰੇ ਹਸਬੈਂਡ ਸੀਗੇ ਉਹਨਾਂ ਦੀ ਇੱਕ ਪੱਗ ਸੀ, ਉਹਦੇ ਵਿੱਚ ਟੁੰਬ ਲੱਗੀ ਸੀ ਨਵੀਂ, ਹਾਲੇ ਕਿ ਮੈਂ ਵੇਖ ਕੇ ਲਿਆਈ ਸਾਂ, ਉਹਦੇ ਵਿੱਚ ਕੁਛ ਨਹੀਂ ਸੀਗਾ। ਦੋ ਕੱਪੜੇ ਜਿਹੜੇ ਦੋ ਸ਼ਰਟਾਂ ਸੀਗੀਆਂ ਮੇਰੇ ਘਰ ਵਾਲੇ ਦੀਆਂ, ਉਹ ਨਹੀਂ ਸਾਨੂੰ ਮਿਲੀਆਂ। ਫਿਰ ਉਸ ਤੋਂ ਬਾਅਦ ਮੇਰੇ ਘਰ ਵਾਲੇ ਦੇ ਜਿੱਦਾਂ ਧੌਣ 'ਤੇ ਕਿਸੇ ਨੇ ਕੋਈ ਰੰਗ ਲਾਇਆ ਸੀ, ਜਿੱਦਾਂ ਸੁਰਖੀ ਦਾ ਕੋਈ ਰੰਗ ਹੁੰਦਾ, ਲੀਕ ਮਾਰ ਕੇ ਕ੍ਰੋਸ ਜਿਹਾ ਬਣਾ ਤਾ, ਪਤਾ ਨਹੀਂ ਉਹਨੂੰ ਲੱਗਾ। ਇੱਦਾਂ ਦੀਆਂ ਸਾਡੇ ਨਾਲ ਹੋਈਆਂ। ਉਸ ਤੋਂ ਬਾਅਦ ਮੈਂ ਇਹ ਵਾਪਸ ਇੱਥੇ ਆ ਗਏ। ਪਰ ਜਦੋਂ ਅਸੀਂ ਵਾਪਸ ਆਏ ਹਾਂ, ਸਾਡੇ ਘਰ ਵਿੱਚ ਕਲਾ ਪੈਣੀ ਸ਼ੁਰੂ ਹੋ ਗਈ। ਬੇਮਤਲਬੀ ਕੋਈ ਲੜਾਈ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਸਾਡੇ ਵਿੱਚ ਬੜਾ ਪ੍ਰੇਮ ਸੀ, ਉਹ ਮੈਨੂੰ ਸਮਝਦੇ ਸੀ, ਮੈਂ ਉਹਨੂੰ ਸਮਝਦੀ ਸਾਂ। ਸਾਡਾ ਵਧੀਆ ਹੋ ਗਿਆ। ਉਹ ਵੀ ਬਾਣੀ ਪੜ੍ਹਨ ਵਾਲੇ ਸੀ, ਮੈਂ ਵੀ ਬਾਣੀ ਪੜ੍ਹਨ ਵਾਲੀ ਸਾਂ ਅਤੇ ਗੁਰੂ ਸਾਹਿਬ ਦੀ ਕਿਰਪਾ ਸੀ। ਪਰ ਜਦੋਂ ਅਸੀਂ ਉੱਥੋਂ ਆਏ, ਕਹਿੰਦੇ ਬਹੁਤ ਹੀ ਜ਼ਿਆਦਾ ਸਾਡੇ ਘਰ ਵਿੱਚ ਕਲੇਸ਼ ਵੱਧ ਗਿਆ, ਬਹੁਤ ਹੀ ਜ਼ਿਆਦਾ ਕਲੇਸ਼ ਇੱਥੋਂ ਤੱਕ ਚਲਾ ਗਿਆ ਕਿ ਮੇਰਾ ਘਰ ਵਾਲਾ ਕਹਿੰਦਾ ਵੀ ਤੂੰ ਨਿਕਲ ਜਾ, ਤੂੰ ਜਦੋਂ ਦੀ ਸਾਡੇ ਘਰ ਵਿੱਚ ਆਈ ਆ ਵੀ ਸਾਡਾ ਘਰ ਪੁੱਠਾ ਪੈ ਗਿਆ, ਵੀ ਤੂੰ ਇੱਥੋਂ ਚਲੀ ਜਾ, ਮੈਂ ਤੇਰੇ ਨਾਲ ਰਹਿਣਾ ਨਹੀਂ ਚਾਹੁੰਦਾ ਅਤੇ ਮੈਂ ਤੇਰੇ ਤੋਂ ਤਲਾਕ ਲੈਣਾ। ਬਹੁਤ ਜ਼ਿਆਦਾ ਜਦੋਂ ਇੱਦਾਂ ਚੱਕਰ ਪਿਆ, ਫਿਰ ਉਹ ਭੈਣ ਦੱਸਦੀ ਆ ਕਿ ਮੇਰੀ ਮਾਸੀ ਆ ਇੱਥੇ, ਸਾਡੇ ਤੋਂ ਥੋੜ੍ਹਾ ਦੂਰ ਰਹਿੰਦੇ ਆ। ਮੈਂ ਘਰ ਛੱਡ ਕੇ, ਮੈਨੂੰ ਉਹਨਾਂ ਜਦੋਂ ਘਰੋਂ ਹੀ ਕੱਢ ਦਿੱਤਾ ਅਤੇ ਮੈਂ ਫਿਰ ਘਰ ਛੱਡ ਕੇ ਉੱਥੇ ਉਹਨਾਂ ਕੋਲ ਚਲੇ ਗਈ। ਉਹਨਾਂ ਨੇ ਵੀ ਗੱਲਬਾਤ ਕੀਤੀ, ਪਰ ਉਹ ਕੋਈ ਸੁਣਨ ਨੂੰ ਰਾਜ਼ੀ ਨਹੀਂ ਸੀਗਾ ਪਰਿਵਾਰ। ਅਤੇ ਸਿਰਫ ਉਹ ਮੇਰੀ ਨਨਾਣ ਸੀ ਇੱਕ ਜਿਹੜੀ, ਉਹ ਮੇਰੇ ਵੱਲ ਦੀ ਸੀ, ਬਾਕੀ ਉਹਨਾਂ ਦੇ ਪਰਿਵਾਰ ਵਿੱਚੋਂ ਕੋਈ ਵੀ ਨਹੀਂ ਸੀਗਾ। ਅਤੇ ਕਹਿੰਦੇ ਬਹੁਤ ਜ਼ਿਆਦਾ ਸਾਡੇ ਘਰ ਵਿੱਚ ਟੈਨਸ਼ਨ ਪੈ ਗਈ। ਮੇਰੇ ਫਾਦਰ ਸਾਹਿਬ ਪਿੱਛੇ ਬਿਮਾਰ ਹੋ ਗਏ, ਮਾਤਾ ਬਿਮਾਰ ਹੋ ਗਈ ਅਤੇ ਮੇਰਾ ਭਰਾ ਟੈਨਸ਼ਨ ਦੇ ਵਿੱਚ ਆ ਗਿਆ। ਅਤੇ ਬਹੁਤ ਹੀ ਜ਼ਿਆਦਾ ਸਾਡੇ ਘਰਾਂ ਦੇ ਵਿੱਚ ਜਿੱਦਾਂ ਨਾ ਪਤਾ ਨਹੀਂ ਕੀ ਹੋ ਗਿਆ ਹੁੰਦਾ, ਇੱਕਦਮ ਹੀ ਇੰਨਾ ਜ਼ਿਆਦਾ ਜ਼ੋਰ ਕਲਾ ਨੇ ਪਾਇਆ ਕਿ ਸਾਨੂੰ ਸਮਝ ਹੀ ਨਹੀਂ ਆਈ ਵੀ ਕਰੀਏ ਕੀ। ਅਤੇ ਭੈਣ ਕਹਿੰਦੀ ਵੀ ਮੈਂ ਬਾਬਾ ਦੀਪ ਸਿੰਘ ਸਾਹਿਬ ਦੇ ਚਰਨਾਂ ਵਿੱਚ ਅਰਦਾਸ ਕੀਤੀ। ਮੇਰੇ ਮਾਸੀ ਹੁਣੀ ਵੀ ਚੁਪਹਿਰੇ ਕੱਟਦੇ ਆ ਅਤੇ ਮਹਾਰਾਜ ਜੀਆਂ ਦਾ ਸਰੂਪ ਉੱਥੇ ਬਾਬਾ ਦੀਪ ਸਿੰਘ ਸਾਹਿਬ ਦਾ ਲੱਗਾ, ਜੋਤ ਜਗਦੀ ਹੈ। ਅਤੇ ਮੈਂ ਉੱਥੇ ਖੜ੍ਹ ਕੇ ਮਹਾਰਾਜ ਕਲਗੀਧਰ ਸਵਾਮੀ ਜੀ ਦਾ ਨਾਂ ਲੈ ਕੇ ਅਰਦਾਸ ਕੀਤੀ ਅਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਬਾਬਾ ਦੀਪ ਸਿੰਘ ਸਾਹਿਬ ਦਾ ਨਾਂ ਲੈ ਕੇ ਅਰਦਾਸ ਕੀਤੀ ਕਿ ਮਹਾਰਾਜ ਵੀ ਇਹ ਜੋ ਵੀ ਕੁਛ ਹੈ।
ਤੁਸੀਂ ਜਾਣੀ ਜਾਣੋ, ਤੁਸੀਂ ਸਭ ਕੁਝ ਕੱਟਣ ਵਾਲੇ ਹੋ ਅਤੇ ਕਿਰਪਾ ਕਰ ਦਿਓ, ਇਹ ਸਾਰਾ ਕਲਾ ਕਲੇਸ਼ ਜਿਹੜਾ ਮੁੱਕ ਜਾਵੇ ਮਹਾਰਾਜ, ਵੀ ਇਹ ਜੋ ਵੀ ਕੁਛ ਸਾਡੇ ਘਰ ਵਿੱਚ ਵਰਤਿਆ ਕਿਰਪਾ ਕਰਕੇ ਮਹਾਰਾਜ ਇਹਨੂੰ ਨਸ਼ਟ ਕਰੋ, ਚੜ੍ਹਦੀ ਕਲਾ ਸਾਡੀ ਕਰੋ। ਅਤੇ ਮੈਂ ਆਪ ਜੀ ਦੇ ਚਰਨਾਂ ਵਿੱਚ ਮਹਾਰਾਜ ਵੀ ਉਦੋਂ ਭੈਣ ਕਹਿੰਦੀ ਮੈਨੂੰ ਪਤਾ ਸੀ ਵੀ ਇਹ ਸਾਰਾ ਕੁਛ ਹੀ ਚਣਿਆਂ ਬਾਰੇ ਵੀ, ਸ਼ਹੀਦੀ ਦੇਗ ਬਾਰੇ ਵੀ, ਕਿਉਂਕਿ ਮੈਂ ਕਰਾਉਂਦੀ ਰਹੀ ਹਾਂ। ਕਹਿੰਦੀ ਮੈਂ ਅਰਦਾਸ ਕੀ ਕਿ ਮੈਂ 5100 ਦੀ ਸ਼ਹੀਦੀ ਦੇਗ ਕਰਾਊਂਗੀ ਅਤੇ ਬਾਬਾ ਜੀ 2 ਕੁਇੰਟਲ ਦੇ ਚਣੇ ਆਪ ਜੀ ਦੇ ਦਰ 'ਤੇ ਭੇਜਾਂਗੀ ਅਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ ਅਤੇ ਮੈਂ ਆਪ ਜੀ ਦੇ ਚਰਨਾਂ ਵਿੱਚ ਇਹੀ ਅਰਦਾਸ ਕਰਦੀ ਹਾਂ ਵੀ ਮੇਰਾ ਘਰ ਠੀਕ ਹੋ ਜਾਵੇ, ਬਾਬਾ ਜੀ ਕਿਰਪਾ ਵਰਤ ਜਾਵੇ। ਭੈਣ ਕਹਿੰਦੀ ਵੀ ਮੈਂ ਜਾਪ ਰੱਖ ਲਏ, ਵੀ ਚੌਪਈ ਸਾਹਿਬ ਦੇ ਪਾਠ ਮੈਂ ਇੱਥੇ ਸੁੱਖ ਲਏ। ਕਹਿੰਦੀ ਮੈਂ ਉਹ ਕਰਨੇ ਸ਼ੁਰੂ ਕਰ ਦਿੱਤੇ ਅਤੇ 5 ਕੁ ਦਿਨ ਹੋਏ, ਮੈਨੂੰ ਕੋਈ ਫੋਨ ਨਹੀਂ 5 ਦਿਨ ਤੱਕ ਆਇਆ, ਨਾ ਕੋਈ ਮੈਨੂੰ ਲੈਣ ਆਇਆ, ਨਾ ਕੋਈ ਵੇਖਣ ਆਇਆ। ਅਤੇ ਉਸ ਤੋਂ 5 ਕੁ ਦਿਨਾਂ ਬਾਅਦ ਨਾ ਮਤਲਬ ਮੈਂ ਅਤੇ ਮੇਰੇ ਮਾਸੀ ਜੀ ਬਾਹਰ ਗਏ ਸਾਂ, ਸਾਨੂੰ ਸਾਹਮਣੇ ਮਿਲ ਗਿਆ ਉਹ। ਅਤੇ ਜਦੋਂ ਸਾਹਮਣੇ ਮਿਲਿਆ ਮੇਰੇ ਕੋਲ ਆ ਕੇ ਕਹਿੰਦਾ ਵੀ ਮੈਨੂੰ ਇਹੀ ਗੱਲ ਉਹਨੇ ਕਹੀ ਵੀ ਮੈਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਰਦਾ ਪਿਆ, ਮੈਂ ਆਪਣੀ ਜੋਬ 'ਤੇ ਵੀ ਨਹੀਂ ਜਾ ਰਿਹਾ, ਕੰਮ 'ਤੇ ਵੀ ਨਹੀਂ ਜਾ ਰਿਹਾ ਅਤੇ ਮੈਨੂੰ ਨਹੀਂ ਪਤਾ ਮੈਨੂੰ ਕੀ ਹੋ ਗਿਆ। ਇੰਨੀ ਗੱਲ ਕਹਿ ਕੇ ਫਿਰ ਗੁੱਸੇ 'ਚ ਮੈਨੂੰ ਬੋਲ ਕੇ ਕੁਛ ਚਲਾ ਗਿਆ। ਅਤੇ ਮੈਂ ਉੱਦਣ ਆਪਣੀ ਮਾਸੀ ਜੀ ਨੂੰ ਇਹ ਗੱਲ ਆਖੀ ਵੀ ਸਾਡੇ ਵਿੱਚ ਕੋਈ ਮੁਸ਼ਕਿਲ ਨਹੀਂ ਗੀ, ਅਸੀਂ ਇੱਦਾਂ ਇੱਦਾਂ ਰਿਸ਼ਤੇਦਾਰੀ 'ਚ ਗਏ ਸਾਂ, ਉੱਥੇ ਸਾਡੇ ਨਾਲ ਆਹ ਗੱਲਾਂ ਹੋਈਆਂ ਅਤੇ ਉਹ ਤੋਂ ਬਾਅਦ ਇੱਦਾਂ ਹੋਇਆ। ਅਤੇ ਭੈਣ ਨੇ ਅਰਦਾਸ ਬੇਨਤੀ, ਭੈਣ ਕਹਿੰਦੀ ਇੱਕ ਦਿਨ ਰਾਤ ਨੂੰ ਨਾ ਮੈਂ 12:30 ਵਜੇ ਉੱਠੀ ਰਾਤ ਨੂੰ ਅਤੇ ਮੈਂ ਵਾਸ਼ਰੂਮ ਜਾਣਾ ਸੀ, ਮੈਂ ਉੱਠੀ, ਉੱਠ ਕੇ ਮੇਰਾ ਮਨ ਹੀ ਨਾ ਕੀਤਾ ਸੌਣ ਨੂੰ ਅਤੇ ਜਿੱਥੇ ਬਾਬਾ ਦੀਪ ਸਿੰਘ ਸਾਹਿਬ ਦਾ ਅਸੀਂ ਆਸਣ ਲਾਇਆ ਇੱਥੇ ਬਹਿੰਦੇ ਹਾਂ, ਉੱਥੇ ਜਾ ਕੇ ਅਤੇ ਮੈਂ ਚੌਪਈ ਸਾਹਿਬ ਦੇ ਪਾਠ ਕਰਨ ਲੱਗ ਪਈ। ਕਹਿੰਦੀ ਪਾਠ ਕਰਦੀ ਕਰਦੀ ਮੈਂ ਉੱਥੇ ਹੀ ਲੰਮੇ ਪੈ ਗਈ ਅਤੇ ਉੱਥੇ ਜਦੋਂ ਲੰਮੇ ਪਈ ਹਾਂ ਤਾਂ ਮੈਨੂੰ ਇੱਦਾਂ ਲੱਗ ਰਿਹਾ ਵੀ ਜਿੱਦਾਂ ਪਾਠ ਹੋ ਰਿਹਾ ਅਤੇ ਮੈਂ ਉੱਥੇ ਬੈਠੀ ਸੁਣਦੀ ਹਾਂ, ਪਾਠੀ ਸਿੰਘ ਪਾਠ ਕਰ ਰਹੇ ਆ ਅਤੇ ਨੌਵੇਂ ਪਾਤਸ਼ਾਹ ਦੇ ਸ਼ਲੋਕ ਚੱਲ ਰਹੇ ਖਾਲਸਾ ਜੀ। ਇਹ ਭੈਣ ਦੱਸਦੀ, ਕਹਿੰਦੇ ਵੀ ਪਾਠੀ ਜਿੱਦਾਂ ਨੌਵੇਂ ਪਾਤਸ਼ਾਹ ਦੇ ਸ਼ਲੋਕ ਪੜ੍ਹਦੇ ਆ ਨਾ ਹੇਕ ਲਾ ਕੇ, ਉਹ ਚੱਲਦੇ ਪਏ ਆ। ਅਤੇ ਉੱਥੇ ਮੈਂ ਉੱਥੇ ਬੈਠੀ ਹਾਂ ਅਤੇ ਮੈਨੂੰ ਇੱਕ ਬਜ਼ੁਰਗ ਮੇਰੇ ਮੋਢੇ ਤੋਂ ਆ ਕੇ ਕਹਿੰਦੇ, ਧੀਏ ਉੱਠ, ਵੀ ਕੋਈ ਨਹੀਂ ਹੁਣ ਫਿਕਰ ਨਾ ਕਰ, ਵੀ ਤੇਰੇ 'ਤੇ ਜਿਹੜਾ ਵੀ ਕਿਸੇ ਨੇ ਕੋਈ ਤੁਹਾਨੂੰ ਕੀਲਿਆ ਸੀ, ਕਿਤੇ ਤੁਹਾਡੇ 'ਤੇ ਕਰਾਇਆ ਸੀਗਾ, ਆਹ ਮਹਾਰਾਜ ਦਾ ਪਾਠ ਹੋ ਰਿਹਾ, ਇਹਨੇ ਸਾਰਾ ਕੁਝ ਠੀਕ ਕਰ ਦੇਣਾ। ਅਤੇ ਇੱਦਾਂ ਕਹਿੰਦੀ ਮੈਨੂੰ ਸੁਪਨਾ ਆਇਆ ਅਤੇ ਮੈਂ ਫਿਰ ਅਗਲੇ ਦਿਨ ਫੋਨ ਕੀਤਾ ਘਰੇ ਅਤੇ ਆਪਣੇ ਡੈਡੀ ਮੰਮੀ ਨੂੰ ਦੱਸਿਆ ਵੀ ਇੱਦਾਂ ਇੱਦਾਂ। ਉਹ ਕਹਿੰਦੇ ਕੋਈ ਨਹੀਂ ਪੁੱਤ, ਆਪਾਂ ਅੱਜ ਹੀ ਰਖਾ ਲੈਂਦੇ ਹਾਂ, ਕੱਲ੍ਹ ਕਰ ਲੈਂਦੇ ਹਾਂ। ਬਾਬਾ ਜੀ ਨਾਲ ਪਿੰਡ ਗੱਲ ਕੀਤੀ, ਅਗਲੇ ਦਿਨ ਅਸੀਂ ਪਾਠ ਆਰੰਭ ਕਰਾ ਲਿਆ। ਮਹਾਰਾਜ ਦੀ ਕਿਰਪਾ ਵਰਤੀ। ਅਤੇ ਭੈਣ ਦੱਸਦੀ ਆ, ਕਹਿੰਦੇ ਵੀ ਇੱਧਰੋਂ ਅਸੀਂ ਪਾਠ ਆਰੰਭ ਕਰਾਇਆ ਅਤੇ ਉੱਧਰੋਂ ਜਦੋਂ ਤੀਜਾ ਦਿਨ ਸੀ ਭੋਗ ਪੈਣਾ ਸੀ ਉੱਦਣ, ਅਤੇ ਮੈਂ ਫੋਨ 'ਤੇ ਸੁਣਦੀ ਸਾਂ, ਦੇਖਦੀ ਸਾਂ ਸਾਰਾ ਪਾਠ ਜਿੱਦਾਂ ਹੁੰਦਾ, ਅਤੇ ਜਦੋਂ ਨੌਵੇਂ ਪਾਤਸ਼ਾਹ ਦੇ ਸ਼ਲੋਕ ਮੈਂ ਪੜ੍ਹ ਰਹੀ ਸਾਂ ਅਤੇ ਉਦੋਂ ਹੀ ਨਾ ਮੇਰੇ ਫੋਨ 'ਤੇ ਮੇਰੀ ਸੱਸ ਦਾ ਫੋਨ ਆਇਆ ਅਤੇ ਉਹਨੇ ਆਖਿਆ ਵੀ ਵੀ ਤੂੰ ਛੇਤੀ ਘਰੇ ਆ ਜਾ, ਵੀ ਤੂੰ ਇਹਨਾਂ ਨੂੰ ਨਾਲ ਲੈ ਕੇ ਛੇਤੀ ਘਰੇ ਆ। ਅਤੇ ਕਹਿੰਦੇ ਮੈਂ ਅਤੇ ਮੇਰੀ ਮਾਸੀ ਜੀ ਅਸੀਂ ਉਦੋਂ ਹੀ ਚਲੇ ਗਏ, ਕੋਈ ਬਹੁਤਾ ਦੂਰ ਨਹੀਂ ਸੀਗੇ, ਕੁਝ 15 ਕੁ ਮਿੰਟ ਦਾ ਰਸਤਾ ਸੀਗਾ। ਅਸੀਂ ਉੱਥੇ ਚਲੇ ਗਏ। ਜਦੋਂ ਜਾ ਕੇ ਵੇਖਿਆ ਤਾਂ ਉਹ ਚੁੱਪ ਬੈਠਾ ਸੀ, ਵਾਲ ਉਹਦੇ ਖਿਲਰੇ ਸੀ ਮੇਰੇ ਘਰ ਵਾਲੇ ਦੇ। ਅਤੇ ਮੈਂ ਜਾ ਕੇ ਉਹਨੂੰ ਪੁੱਛਿਆ ਕੀ ਹੋਇਆ, ਸੱਸ ਨੂੰ ਵੀ ਪੁੱਛਿਆ, ਅਤੇ ਉਹ ਸੱਸ ਦਾ ਵੀ ਸੁਭਾਅ ਬਦਲ ਗਿਆ, ਬਾਕੀ ਸਹੁਰੇ ਦਾ ਵੀ ਬਦਲ ਗਿਆ, ਮੇਰਾ ਘਰ ਵਾਲਾ ਵੀ ਸ਼ਾਂਤ ਬੈਠਾ। ਮੇਰੀ ਸੱਸ ਕਹਿੰਦੀ, ਪੁੱਤ ਵੀ ਤੁਹਾਡੇ 'ਤੇ ਕਿਸੇ ਨੇ ਕੁਝ ਕੀਤਾ, ਵੀ ਇਹਨੇ ਕੁਝ ਬੋਲਿਆ, ਵੀ ਮੈਂ ਇਹਨਾਂ ਨੂੰ ਵਸਣ ਨਹੀਂ ਦੇਣਾ, ਇਹ ਦੋਵੇਂ, ਇਹ ਜਿਹੜਾ ਮੁੰਡਾ ਹੈ ਇਹ ਮੈਂ ਵਸਣ ਨਹੀਂ ਦੇ ਸਕਦੀ, ਇਹਦੇ ਘਰ ਕੋਈ ਕੁੜੀ ਆ ਨਹੀਂ ਸਕਦੀ, ਵਸ ਨਹੀਂ ਸਕਦੀ, ਇੱਦਾਂ ਬੋਲਿਆ। ਅਤੇ ਬਹੁਤ ਜ਼ਿਆਦਾ ਇਹ ਖੇਡਿਆ, ਸਿਰ ਇਹਨੇ ਕੰਧਾਂ 'ਚ ਮਾਰੇ, ਬਹੁਤ ਹੀ ਜ਼ਿਆਦਾ ਬੁਰਾ ਹਾਲ ਖਾਲਸਾ ਜੀ ਉਦੋਂ ਹੋਇਆ। ਅਤੇ ਭੈਣ ਕਹਿੰਦੀ ਉੱਧਰੋਂ ਪਾਠ ਦੀ ਸੰਪੂਰਨਤਾ ਹੀ ਹੋ ਗਈ, ਮਹਾਰਾਜ ਦੀ ਕਿਰਪਾ ਨਾਲ ਇੱਧਰੋਂ ਸਭ ਕੁਝ ਠੀਕ ਹੋ ਗਿਆ। ਮੇਰਾ ਘਰ ਵਾਲਾ ਬਿਲਕੁਲ ਹੀ ਸਹੀ ਹੋ ਗਿਆ, ਮੇਰਾ ਵੀ ਸੁਭਾਅ ਸਹੀ ਹੋ ਗਿਆ, ਮੇਰਾ ਘਰ ਵਾਲਾ ਜਿਵੇਂ ਪਹਿਲਾਂ ਸੀ ਉੱਦਾਂ ਹੀ ਹੋ ਗਿਆ, ਸੱਸ ਵੀ ਬਦਲ ਗਏ। ਅਤੇ ਫਿਰ ਅਸੀਂ ਬਹਿ ਕੇ ਸਾਰੀ ਗੱਲ ਕੀਤੀ ਇੱਦਾਂ ਵੀ ਮੈਂ ਉਹਨਾਂ ਨੂੰ ਦੱਸਿਆ ਵੀ ਮੈਨੂੰ ਇੱਦਾਂ ਸੁਪਨਾ ਆਇਆ ਅਤੇ ਮੈਂ ਪਾਠ ਪਿੰਡ ਰਖਾਇਆ ਸੀ, ਉਹ ਅੱਜ ਸੰਪੂਰਨ ਹੋਇਆ ਅਤੇ ਉਹੀ ਗੱਲ ਵੀ ਸਾਰਾ ਕੁਝ ਜ਼ਾਹਰ ਹੋ ਗਿਆ। ਏਡੀ ਸ਼ਹੀਦਾਂ ਨੇ ਖਾਲਸਾ ਜੀ ਕਿਰਪਾ ਭੈਣ 'ਤੇ ਕੀਤੀ, ਮਹਾਰਾਜ ਨੇ ਕਿਰਪਾ ਕਰਕੇ ਆਪ ਕਾਰਜ ਸਫਲ ਕੀਤਾ। ਅਤੇ ਹੁਣ ਭੈਣ ਦੱਸਦੇ ਵੀ ਉਦੋਂ ਤੋਂ ਅਸੀਂ ਬਿਲਕੁਲ ਠੀਕ ਹਾਂ। ਅਤੇ ਮੈਂ ਚੌਪਈ ਸਾਹਿਬ ਦੇ ਪਾਠ ਛੱਡੇ ਹੀ ਨਹੀਂ, ਮੈਂ ਆਪਣੇ ਘਰ ਵਾਲੇ ਨੂੰ ਵੀ ਲਾਇਆ। ਅਸੀਂ ਚੌਪਈ ਸਾਹਿਬ ਦੇ ਪਾਠ ਸਾਡੇ ਕੋਲ ਜਿੰਨੇ ਹੁੰਦੇ ਆ, ਅਸੀਂ 15 ਕਰ ਲਈਏ, 20 ਕਰ ਲਈਏ, ਰਲ ਕੇ 40 40 50 50 ਵੀ ਕਰ ਲੈਂਦੇ ਹਾਂ। ਇੱਦਾਂ ਮਹਾਰਾਜ ਦੀ ਕਿਰਪਾ ਨਾਲ ਉਸ ਦਿਨ ਤੋਂ ਬਾਅਦ ਸਾਡਾ ਸਾਰਾ ਕੁਝ ਚੜ੍ਹਦੀ ਕਲਾ 'ਚ ਹੋ ਗਿਆ। ਅਤੇ ਭੈਣ ਕਹਿੰਦੀ ਫਿਰ ਮੈਂ ਬਾਕੀ ਸੇਵਾ ਵੀ ਬਾਬਾ ਜੀ ਦੇ ਦਰ ਭੇਜੀ ਅਤੇ ਮੈਂ ਤੁਹਾਡੀਆਂ ਹੱਡ ਬੀਤੀਆਂ ਵੀ ਸੁਣਦੀ ਹਾਂ। ਫਿਰ ਮੇਰਾ ਵੀ ਦਿਲ ਕੀਤਾ ਕਿ ਮੈਂ ਵੀ ਸੁਣਾਵਾਂ, ਸਾਡੇ ਨਾਲ ਵੀ ਇੱਦਾਂ ਹੋਇਆ, ਸ਼ਹੀਦਾਂ ਨੇ ਸਾਨੂੰ ਰਸਤੇ ਪਾਇਆ। ਸੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਐਵੇਂ ਖਾਲਸਾ ਜੀ ਕਈ ਘਰ ਨੇ ਜਿਹੜੇ ਉੱਜੜਨੋਂ ਸ਼ਹੀਦਾਂ ਨੇ ਬਚਾਏ ਨੇ ਅਤੇ ਸ਼ਹੀਦਾਂ ਦੀ ਇਹ ਕਿਰਪਾ ਹੈ। ਆਪਾਂ ਵੀ ਉਹਨਾਂ ਦੇ ਚਰਨਾਂ ਨਾਲ ਜੁੜਿਆ ਕਰੀਏ, ਨਾਮ ਜਪਿਆ ਕਰੀਏ, ਬਾਣੀ ਪੜ੍ਹਿਆ ਕਰੀਏ, ਕਿਉਂਕਿ ਮਹਾਰਾਜ ਦੇ ਚਰਨ ਸ਼ਰਨ ਵਿੱਚ ਜਾਇਆਂ ਹੀ ਸੁੱਖ ਮਿਲਦੇ ਆ, ਉਵੇਂ ਸੁੱਖ ਨਹੀਂ ਪ੍ਰਾਪਤ ਹੁੰਦਾ। ਸੁੱਖ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚੋਂ ਹੀ ਪ੍ਰਾਪਤ ਹੁੰਦੇ ਆ, ਸ਼ਹੀਦਾਂ ਦੇ ਚਰਨਾਂ 'ਚੋਂ ਪ੍ਰਾਪਤ ਹੁੰਦੇ ਆ। ਸੋ ਗੁਰਮੁਖੋ, ਕਿਸੇ ਦੀਆਂ ਗੱਲਾਂ ਵਿੱਚ ਨਾ ਆਇਆ ਕਰੋ, ਆਪਣਾ ਕਰਮ ਕਰੋ, ਬਾਣੀ ਪੜ੍ਹੋ, ਨਾਮ ਜਪੋ, ਸੇਵਾ ਕਰੋ, ਰੱਬ ਤੁਹਾਨੂੰ ਫਲ ਲਾਵੇਗਾ। ਮਹਾਰਾਜ ਕਿਰਪਾ ਕਰਨ, ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ, ਭੁੱਲਾਂ ਦੀ ਖਿਮਾ ਬਖਸ਼ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।